ਪਟਿਆਲਾ ਦੀ ਨਗਰ ਨਿਗਮ ਦੀਆਂ ਜਿਹੜੀਆਂ ਵੋਟਾਂ ਹੈਗੀਆਂ, ਉਹ ਕੱਲ੍ਹ ਨੂੰ ਪੈਣਗੀਆਂ, ਜਿਸ ਦੇ ਵਿੱਚ ਪਟਿਆਲਾ ਦੇ 45 ਜਿਹੜੇ ਕਿ ਵਾਰਡਾਂ ਦੀ VOTING ਹੋਏਗੀ ਔਰ 147 ਦੇ ਕਰੀਬ ਉਮੀਦਵਾਰ ਹੈਗੇ ਆ ਚੋਣ ਮੈਦਾਨ ਦੇ ਵਿੱਚ। ਪ੍ਰਸ਼ਾਸਨ ਵੱਲੋਂ 242 ਦੇ ਕਰੀਬ ਜਿਹੜੇ ਕਿ ਪੋਲਿੰਗ ਬੂਥ ਬਣਾਏ ਗਏ ਨੇ। ਤਸਵੀਰਾਂ ਸਟੇਟ ਕਾਲਜ ਪਟਿਆਲਾ ਦੀ ਹੈਗੀ ਹੈ ਕਿ ਜਿਹੜੀਆਂ ਟੀਮਾਂ ਹੈਗੀਆਂ ਤਿਆਰ ਹੈ, ਆਪਣੇ ਆਪਣੇ ਜਿਹੜੇ ਉਹਨਾਂ ਦੀ ਵਾਰਡ ਦੀ ਵੋਟਰ ਲਿਸਟ ਦੇਖ ਰਹੇ ਹੈ ਜਾਂ ਚੋਣ ਕਮਿਸ਼ਨ ਵੱਲੋਂ ਜਿਹੜੀ ਤੁਸੀਂ ਦੇਖ ਰਹੇ ਹੋ ਕਿ ਹਰ ਇੱਕ ਚੀਜ਼ ਮਸ਼ੀਨਾਂ ਹੈਗੀਆਂ, ਪੋਲਿੰਗ ਸਟਾਫ ਹੈਗਾ ਜਿਹੜਾ ਕਿ ਆਪਣੀ ਪੈਟਰੋਲਿੰਗ ਪਾਰਟੀਆਂ ਪੋਲਿੰਗ ਬੂਥਾਂ ਤੇ ਜਾਣ ਨੂੰ ਤਿਆਰ ਹੈ। ਤਸਵੀਰਾਂ ਵੀ ਦੇਖ ਰਹੇ ਹੋ, ਕਿਉਂਕਿ ਬਹੁਤ ਹੀ ਮੁਲਾਜ਼ਮਾਂ ਨੂੰ ਕੁਝ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਕਈ ਵਾਰ ਵੋਟਰ ਸੂਚੀ ਕੁਝ ਗਲਤ ਆ ਜਾਂਦੀ ਹੈ, ਕਈ ਵਾਰ ਕੋਈ ਚੀਜ਼ ਗਲਤ ਆ ਜਾਂਦੀ ਹੈ। ਮਸ਼ੀਨ ਦੀ ਪੂਰੀ ਰਿਸਪੌਂਸਿਬਿਲਟੀ ਇਹਨਾਂ ਦੀ ਹੁੰਦੀ ਹੈ, ਜਿਹੜੀ VOTING machine ਹੁੰਦੀ ਹੈ ਉਹਨੂੰ ਲੈ ਕੇ ਜਾਣਾ ਔਰ ਉਸ ਤੋਂ ਜਦੋਂ ਤੱਕ ਉਹ ਵਾਪਸ ਉਰੇ ਪੋਲਿੰਗ ਸਟੇਸ਼ਨ ਤੋਂ ਪੋਲਿੰਗ ਬੂਥ ਉਰੇ ਤੱਕ ਆਏਗੀ ਤਾਂ ਉਸ ਦੀ ਸਾਰੀ ਰਿਸਪੌਂਸਿਬਿਲਟੀ ਇਹਨਾਂ ਦੀ ਹੈ। ਤਸਵੀਰ ਵੀ ਦੇਖ ਰਹੇ ਹੋ ਕਿ ਵੱਖ-ਵੱਖ ਪਟਿਆਲਾ ਦੇ ਜਿਹੜੇ 45 ਵਾਰਡਾਂ ਦੇ ਵਿੱਚ ਵੋਟਾਂ ਹੋਣੀਆਂ, ਭਾਵੇਂ ਪਟਿਆਲਾ ਸ਼ਹਿਰ ਦੀ ਔਰ ਪਟਿਆਲਾ 2 ਦੀਆਂ, 147 ਦੇ ਕਰੀਬ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਹੈਗੇ ਆ। ਪੰਜਾਬ ਭਾਰਤ ਚੋਣ ਕਮਿਸ਼ਨ ਵੱਲੋਂ ਜਿਹੜੀ ਉਹਨਾਂ ਨੂੰ ਵੋਟਰ ਸੂਚੀ ਹੋ ਗਈ, ਵੋਟਰ ਸੂਚੀ, ਵਾਰਡ ਦੀ ਲਿਸਟ ਹੋ ਗਈ, ਸਾਰੀਆਂ ਆਪਣੀ ਜਿਹੜੀ ਪੈਟਰੋਲਿੰਗ ਜਿਹੜੇ ਕਿ ਇਹਨਾਂ ਦੇ ਸਟਾਫ ਦੇ ਮੈਂਬਰ ਹੈ, ਉਹ ਤੁਸੀਂ ਦੇਖ ਰਹੇ ਹੋ ਆਪਣੇ ਆਪਣੇ ਇਲਾਕੇ ਦੀ ਜਿਹੜੀ ਕਿ ਸਭ ਚੈੱਕ ਕਰ ਰਹੇ ਕਿ ਕਿਆ ਕੋਈ ਫਾਰਮ ਗਲਤ ਤਾਂ ਨਹੀਂ, ਕਿਆ ਕੋਈ ਵੋਟਰ ਸੂਚੀ ਗਲਤ ਤਾਂ ਨਹੀਂ। ਔਰ ਸੁਰੱਖਿਆ ਪ੍ਰਬੰਧ ਵੀ ਪੁਲਿਸ ਦੀ ਪੈਟਰੋਲਿੰਗ ਪਾਰਟੀਆਂ, ਇੱਧਰ ਵੀ ਮੈਂ ਤੁਹਾਨੂੰ ਦਿਖਾ ਦਾਂ, ਪੈਟਰੋਲਿੰਗ ਪਾਰਟੀਆਂ ਵੀ ਤਿਆਰ ਬੈਠੀਆਂ, ਕਿਉਂਕਿ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਪੈਟਰੋਲਿੰਗ ਪਾਰਟੀ ਹੁੰਦੀ ਹੈ, ਕੁਝ ਰਿਜ਼ਰਵ ਹੋ ਗਈ, ਕੁਝ ਬੂਥਾਂ ਦੇ ਜਿਹੜੇ ਪੁਲਿਸ ਮੁਲਾਜ਼ਮ ਲਗਾਣੇ ਆ, ਉਹ ਵੀ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਉਰੇ ਮੁਲਾਜ਼ਮ ਵੀ ਤਿਆਰ ਬੈਠੇ ਨੇ, ਜਿਨ੍ਹਾਂ ਕੋਲ ਆਪਣਾ ਅਸਲਾ ਔਰ ਜੋ ਮਹਿਕਮੇ ਵੱਲੋਂ ਵੱਖ-ਵੱਖ ਜੋ ਜਿਹੜੀ ਗਾਈਡਲਾਈਨਸ ਹੈਗੀਆਂ, ਸਾਰੀਆਂ ਗਾਈਡਲਾਈਨਸ ਨੂੰ ਪੂਰੀਆਂ ਕਰਦੇ ਹੋਏ ਮੁਲਾਜ਼ਮ ਵੀ ਤਿਆਰ ਹੈ, ਸੀਨੀਅਰ ਆਫੀਸਰ ਬੈਠੇ ਨੇ। ਔਰ ਇੱਧਰ ਵੀ ਤੁਸੀਂ ਦੇਖ ਰਹੇ ਹੋ, ਕਿਉਂਕਿ ਅਜੇ ਪਟਿਆਲਾ ਦੇ ਵਿੱਚ ਕੁੱਲ 60 ਵਾਰਡ ਸੀ ਔਰ ਜਿੱਥੇ ਕੋਈ ਕਈਆਂ ਨੇ ਨੋਮੀਨੇਸ਼ਨ ਫਾਰਮ ਆਪਣੇ ਵਾਪਸ ਲੈ ਲਏ, ਕਈਆਂ ਦੇ ਵੱਖ-ਵੱਖ ਪਾਰਟੀਆਂ ਵੱਲੋਂ ਦੋਸ਼ ਲਗਾਇਆ ਗਿਆ ਕਿ ਸਾਡੇ ਫਾਰਮ ਪੜਵਾਏ ਗਏ ਜਾਂ ਸਾਡੇ ਫਾਰਮ ਭਰਨ ਨਹੀਂ ਦਿੱਤੇ ਗਏ। ਪਰ ਹੁਣ ਚੋਣ ਮੈਦਾਨ ਦੇ ਵਿੱਚ 45 ਵਾਰਡ ਹੈ ਪਟਿਆਲਾ ਦੇ ਵਿੱਚ, 45 ਵਾਰਡਾਂ ਦੇ 147 ਉਮੀਦਵਾਰ ਆਪਣੀ ਚੋਣ ਦਾ ਜਿਹੜੀ ਕੱਲ੍ਹ ਨੂੰ ਕਿਸਮਤ ਅਜ਼ਮਾਉਣਗੇ। ਪਰ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ, ਜਿਸ ਦੇ ਵਿੱਚ ਪਹਿਲਾਂ ਵੀ ਜਿਹੜਾ ਵਿਰੋਧੀ ਧਿਰ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਫਾਰਮ ਭਰਨ ਵੇਲੇ ਸਾਡੇ ਤੇ ਫਾਰਮ ਪਾੜੇ ਗਏ, ਜਾਂ ਔਰ ਉੱਧਰੋਂ ਆਮ ਆਦਮੀ ਪਾਰਟੀ ਨੇ ਵੀ ਇਲਜ਼ਾਮ ਲਾਇਆ। ਵੱਖ-ਵੱਖ ਆਗੂਆਂ ਦੇ ਵੱਖ-ਵੱਖ ਇਲਜ਼ਾਮ ਸੀ, ਪਰ ਜਿਹੜੇ ਸੁਰੱਖਿਆ ਪ੍ਰਬੰਧ ਕਰਕੇ ਪੁਲਿਸ ਵੱਲੋਂ ਪੂਰੇ ਸੁਰੱਖਿਆ ਪ੍ਰਬੰਧ ਸੀ ਔਰ ਜਿੱਥੇ ਹੁਣ ਵੀ ਕੱਲ੍ਹ ਨੂੰ ਵੀ ਜਿਹੜੀ ਕਿ ਪੈਟਰੋਲਿੰਗ ਪਾਰਟੀਆਂ ਜਾ ਰਹੀਆਂ ਪੁਲਿਸ ਦੀਆਂ ਵੱਖ-ਵੱਖ ਥਾਵਾਂ ਤੋਂ, ਇਹ ਸਟੇਟ ਕਾਲਜ ਆ, ਪੋਲੋ ਗਰਾਊਂਡ ਹੋ ਗਿਆ, ਉੱਥੇ ਤੋਂ ਪੈਟਰੋਲਿੰਗ ਪਾਰਟੀਆਂ ਜਾਣਗੀਆਂ। ਸੋ ਪਟਿਆਲਾ ਦੇ ਲੋਕਾਂ ਨੂੰ ਕੱਲ੍ਹ ਨੂੰ 21 ਦਸੰਬਰ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਗੇ ਔਰ ਸ਼ਾਮ ਨੂੰ ਹੀ ਇਹਨਾਂ ਵੋਟਾਂ ਦੇ ਨਤੀਜੇ ਆ ਤੇ ਆਪਣੇ ਆਪਣੇ ਜਿਹੜੇ 45 ਵਾਰਡਾਂ ਦੀ ਵੋਟਾਂ ਹੋ ਰਹੀਆਂ, ਉਹਨਾਂ ਦੇ ਉਮੀਦਵਾਰਾਂ ਦਾ ਫੈਸਲਾ ਵੀ ਕੱਲ੍ਹ ਨੂੰ ਸ਼ਾਮ ਨੂੰ ਆ ਜਾਵੇਗਾ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।